کی گل بات ہے آڑے بیٹین جھوک لے آئے بودوار نو گھروں میں کٹ ਇਨੂੰ ਚੋਕ ਲਿਆਏ ਇਹਨੂੰ ਮਾਰ ਕੇ ਇਹਨਾਂ ਨੇ ਕੋੜ-ਕੋੜ ਕੇ ਮਾਰ ਦਿੱਤਾ ਪੁੱਛੋ ਇਹਦਾ ਸਾਹਮਣੇ ਕਿ ਤਰਾ ਹੈ ਕੋਈ ਕਸੂਰ ਨਹੀਂ ਕੋਈ ਕਸੂਰ ਨਹੀਂ ਨਾ ਜਾਏ ਚੋਕ ਲਿਆਏ ਹਨ ਜਦੋਂ ਪੁੱਛਿਆ ਤੁਸੀਂ ਪੁੱਛਿਆ ਨੇ ਕਸੂਰ ਕੋਈ ਆ ਇਹ ਕਰਨੀ ਆ ਇਹਨਾਂ ਕੋਠੀਆਂ 'ਚ ਕੰਮ ਕਰਦੇ ਆ ਇਹਨਾਂ ਕੋਠੀਆਂ 'ਚ ਕੰਮ ਕਰਸਣ ਪਤਾ ਵੀ ਨਹੀਂ ਗਾ ਵੀ ਚੋਕਿਆ ਕੱਲਾ ਬੇਟਾ ਕਰ ਰਹੀਗਾ ਕਿੰਨੇ ਦੀ ਉਮਰ ਤੋਂ ਮੋਢੀ 30 ਸਾਲ ਇਹ ਕੰਮ ਕਰਦਾ ਰੰਗ ਦਾ ਕੰਮ ਖਾਂਦਾ ਹੀ ਤੇ ਹੁਣ ਕੀ ਕਹਿੰਦੇ ਬੁੱਲਤ ਕੁਛ ਨਾ ਕੁਛ ਨਹੀਂ ਹਜੇ ਕੀਤਾ ਤਾਂ ਲੈ ਗੱਲ ਬਾਤ ਸਾਨੂੰ ਕਿਹਨੇ ਕਿ ਇੱਥੋਂ ਹੀ ਫੋਨ ਗਿਆ ਵਾ ਇੱਥੋਂ ਹੀ ਫੋਨ ਗਿਆ ਵਾ ਹੋਰ ਦੱਸੋ ਕੀ ਧਰਣਾ ਲਾਇਆ ਧਰਣਾ ਲਾਇਆ ਸੀ ਤੁਹਾਨੂੰ ਸਾਰੀ ਜਾਣਕਾਰੀ ਰਹਿ ਤੁਹਾਨੂੰ ਕੀ ਲੱਗਦਾ ਮੰਮੀ ਮਿਓ ਜੀ ਕੱਲ ਦੀ ਮੰਮੀ ਅੱਛਾ ਹਾਂ ਹਾਂ ਕੱਟੀ ਜੀ ਹਾਂਜੀ ਓਕਰ ਇੱਕ ਮੇਰਾ ਨਾਮ ਸਮੀਰ ਕੀ ਲੱਗਦਾ ਜੇ ਮੁੰਡੇ ਦੀ ਮੋਤ ਮੇਰਾ ਬਸਾ ਭਰਾ ਵਾ ਨੇ ਵੇਖ ਕੀ ਹੋਇਆ ਕੀ ਆ ਗੋਆ ਨਾ ਕੱਲ ਪਰਸੋਕੇ ਲੈ ਗਏ ਆ ਭਰਾ ਨੂੰ ਹਾਂ ਇਹ ਘਰਾਂ ਨੇ ਕੁੱਟ ਮਾਰ ਕੀਤੀ ਨੇ ਪਿਸਤੌਲ ਦੇ ਬਾਟੇ ਵੀ ਮਾਰੇ ਉਹਰੇ ਇੱਥੇ ਆਹ ਮੁੰਡੇ ਰੇ ਅੰਦਰ ਵਰਗੇ ਚੀਕਣੇ ਆ ਬਾਹਰ ਦਾ ਕਈ ਇਹਨਾਂ ਦੀ ਅੱਛਾ ਦੇ ਚੌਂਕੀ ਸੁਰੱਖਿਆ ਲਈ ਬਣਾਈ ਰੇ ਤੇ ਮਾਰ ਲਈ ਬਣਾਈ ਉਹਨਾਂ ਨੇ ਹਾਂ ਹਾਂ ਤੁਹਾਨੂੰ ਕਿਤਰਾ ਪਤਾ ਲੱਗਾ ਕੀ ਹੋਤ ਹੋਗੀ ਤੁਹਾਨੂੰ ਦੇ ਹੈਰੇ ਭਾਈ ਉਹਨਾਂ ਨੂੰ ਦੱਸਿਆ ਜਾਨੂੰ ਅੱਛਾ ਹੁਣ ਜਦੋਂ ਅਰੈਸਟ ਕਰਕੇ ਲੈ ਕੇ ਆਏ ਸੀ ਫੋਟ ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ ਕਦੀ ਨਹੀਂ ਨਹੀਂ ਮਿਲੇ ਮਿਲਣ ਨਹੀਂ ਦਿੱਤਾ ਨਹੀਂ ਮਿਲਣ ਦਿੱਤਾ ਮਿਲਣ ਨਹੀਂ ਦਿੱਤਾ ਇਹ ਤੇ ਉਹ ਮੁੰਡੇ ਦੀ ਮੌਤ ਹੋ ਗਈ ਹੁਣ ਇਹਦਾ ਜੁਮੇਵਾਰ ਕੌਣ ਹੈ ਪੁਲਸੀ ਆ ਹੋਰ ਕਹਾ ਹਾਂ ਥੋੜਾ ਹਣਾ ਪੁਲਸੀ ਹੈ ਜੁਮੇਵਾਰ ਜਿਹੜੇ ਚੋਕੇ ਲੈ ਕੇ ਆਏ ਚੋਕੇ ਲੈ ਗਏ ਜਿਹੜੇ ਕਾਰਨਾਂ ਚ ਚੋਕੇ ਲੈ ਕੇ ਆਏ ਕੀ ਕਾਰਨ ਸੀ ਕੀ ਪਰਚਾ ਹੈ ਕਿਨੇ ਜੱਟਾ ਵੇਚਦਾ ਵਾ ਉਹ ਰਿਵ ਜਾਂ ਨਸ਼ਾ ਦਾ ਕੰਨੀ ਕਰਦਾ ਉਹਨੇ ਵੇਚਿਆ ਕਦੀ ਜੱਟਾ ਨਹੀਂ ਉਹ ਤਾਂ ਉਹ ਤੱਕ ਵੀਦਾ ਬਸ ਅੱਛਾ ਕੀ ਮੰਗ ਕਰਦੇ ਇਨਸਾਫ ਦੀ ਕੀ ਮੰਗ ਕਰਦੇ ਇਨਸਾਫ ਮੰਗ ਲੈ ਬਸ ਕੀ ਮੰਗਾਂ ਮੰਗਦੇ ਚ ਕੀ ਚਾਹੁੰਦੇ ਹੋ ਮੰਗ ਵਾ ਹਾਂਜੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ ਪੁਲਸ ਵਾਲੇ ਪੁਲਸ ਵਾਲਿਆਂ ਦੇ ਤਾਂ ਕਾਹ ਵੀ ਕਰਨ ਦਾ ਜਗਤ ਸੌ ਦਿਨ ਤੱਕ ਕੰਮੁੰਦੇ ਸਾਰੇ ਨਾ ਕਿੰਨੇ ਦਿਨ ਹੋ ਗਏ ਉਹਨਾਂ ਨੂੰ ਉੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ ਕਿੰਨੇ ਦਿਨਾਂ ਤੋਂ ਚਾਰ ਦਿਨ ਹੋ ਗਏ ਇਹਨਾਂ ਨੂੰ ਚਾਰ ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹਾਂਜੀ ਥਾਣੇ ਦੇ ਵਿੱਚ ਆ ਠੀਕ ਆ ਤਾਂ ਥਾਣੇ ਦੇ ਅੰਦਰ ਹੀ ਮੌਤ ਹੋਈ ਥਾਣੇ ਦੇ ਅੰਦਰ ਹੀ ਮੌਤ ਹੋਈ ਬਸ ਠੀਕ ਹਾਂ ਜੀ ਬਾਈ ਜੀ ਆਪਣਾ ਨਾਮ ਮੇਰਾ ਨਾਮ ਸੁਨੇਣਾ ਸਰ ਸਾਹਮਣੇ ਦੇਖ ਕੇ ਕੀ ਤੁਹਾਡਾ ਕੋਈ ਲੱਗਦਾ ਜੀ ਮੇਰਾ ਘਰ ਵਾਲਾ ਹੀ ਸਰ ਕਿੰਨੀ ਉਮਰ ਦੀ ਉਹਦੀ ਉਹਨਾਂ ਦੀ 30 ਸਾਲ ਹੈ ਕਿਹੜੇ ਕੇਸ ਚ ਪੁਲਿਸ ਲੈ ਕੇ ਆਈ ਸਰ ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ ਨਸ਼ਾ ਨਹੀਂ ਹੀ ਉਹ ਵੇਚਦਾ ਉਹ ਠੀਕ ਕਰੇ ਲੰਮੇ ਪਿਆਨ ਜਾਂ ਚੋਕਲੇ ਆ ਮੇਰਾ ਬੇਟਾ ਵੀ ਨਾਲ ਹੀ ਬੇਟਾ ਦੇ ਸਾਹਮਣੇ ਕੁਰਤਾ ਦਾ ਲਿਆਏ ਉਹਨੂੰ ਮਾਰਦਾ ਇਹਨਾਂ ਨੇ ਮਾਰਦਾ ਅੱਛਾ ਹੁਣ ਕੀ ਹੋਇਆ ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਪਤਾ ਨਹੀਂ ਸਰ ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ ਨਹੀਂ ਅੰਦਰ ਹੀ ਹੋਈ ਥਾਣੇ ਹਾਂ ਥਾਣੇ ਚ ਹੀ ਹੋਈ ਆ ਆ ਮੇਰਾ ਬੇਟ ਸਰ ਇਹ ਵੀ ਕੁੱਟਿਆ-ਕੁੱਟਦੇ ਲਿਆਏ ਇੱਥੇ ਤੱਕ ਮੋੜ ਤਾਂ ਕਦੋਂ ਪਤਾ ਲੱਗਾ ਤੁਹਾਨੂੰ ਮੋੜ ਤਾਂ ਸਾਨੂੰ ਦੱਸਿਆ 2 ਵਜੇ ਕੋਈ ਪਹਿਲਾਂ ਨਹੀਂ ਜਦੋਂ ਵਿੱਚ ਮਿਲਣਾ ਇਹ ਕਦੇ ਉਹਨੇ ਕਿਹਾ ਵੀ ਮੈਨੂੰ ਜਾਦਾ ਕੁੱਟਦੇ ਆ ਹਾਂ ਸਰ ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ ਮੈਨੂੰ ਬਹੁਤ ਕੁੱਟਿਆ ਮੇਰੀਆਂ ਲੱਤ ਵੀ ਤੋੜੀ ਆ ਮੇਰੇ ਦਰਦੋਂੋਂ ਆਂਡੀ ਆ ਮੈਨੂੰ ਦਵਾਈ ਲੈ ਦੇ ਇਹਦਾ ਨਾਮ ਲਾਂਦੇ ਵੀ ਕਿਹਦੇ ਮੁਲਾਜ਼ਮ ਸਰ ਮੁਲਾਜ਼ਮ ਦਾ ਨਾਮ ਹੀ ਮੈਨੂੰ ਪਤਾ ਅੰਦਰ ਕੁੱਟਿਆ ਸਾਡੇ ਹਾਂ ਅੰਦਰ ਕੁੱਟਿਆ ਬਾਈਕ ਇੱਕ ਹਫ਼ਤਾ ਹੋ ਗਿਆ ਪੁਲਿਸ ਰਿਮਾਂਡ ਤੇ ਰੱਖਿਆ ਪੰਜ ਦਿਨ ਹੋ ਗਏ ਸਰ ਉਹਨੂੰ ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਸਰ ਕੀਤਾ ਹੀ ਕੱਲ ਕੱਲ ਪਰ ਜੇਲ ਨਹੀਂ ਭੇਜਦੇ ਸੀ ਸਰ ਜੇਲ ਨਹੀਂ ਭੇਜਦੇ ਹਾਂਜੀ ਰਿਮਾਂਡ ਲਿੱਤਾ ਹਾਂਜੀ ਤੇ ਭਾਜੀ ਕਿਸ ਤਰ੍ਹਾਂ ਦੇਖਦੇ ਆ ਥਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਪਹੁੰਚਦੇ ਆ ਤੇ ਉੱਥੇ ਜੇ ਬੰਦਾ ਮਰਜ਼ੀ ਦੇ ਸਰ ਗਲਤ ਹੈ ਇਨਸਾਫ ਮਿਲਣਾ ਚਾਹੀਦਾ ਵਾ ਸਭ ਨੇ ਕੀ ਮੰਗ ਕਰਦੇ ਕੀ ਮੰਗ ਕਰਦੇ ਕੀ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਚੋਕ ਕੇ ਲਿਆਏ ਸਰ ਜਿਹੜੇ ਚੋਕ ਕੇ ਲਿਆਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ ਜੇ ਨਹੀਂ ਸਾਫ ਮਿਲਦਾ ਕੀ ਕਰੋਗੇ ਕੋਈ ਨਹੀਂ ਇੱਥੇ ਤਰਨਾਲਾ ਛੱਡਾਂਗੇ ਭਾਵੇਂ ਦੱਸ ਦੇ ਨਾ ਲਾਸ਼ ਦਾ ਸੰਸਕਾਰ ਕਰਨਾ ਪਵੇ ਇੱਥੇ ਰਹਿਣਾ ਪਊਗਾ ਡੈੱਡ ਬੁਡੀ ਦਿੱਤੀ ਇਹਨਾਂ ਨੇ ਨਹੀਂ ਸਰ ਅਜੇ ਤੱਕ ਨਹੀਂ ਦਿੱਤੀ ਕਿੱਥੇ ਰੱਖੀ ਜਾਂਦਾ ਨੇ ਪਤਾ ਨਹੀਂ ਇਹ ਵੀ ਨਹੀਂ ਦੱਸਣ ਦੇ ਅਜੇ ਤੱਕ ਕਿੰਨੀ ਉਮਰ ਸੀ ਜੱਜ ਸਾਹਿਬ ਆ ਕੇ 30 ਸਾਲ ਸਰ 30 ਸਾਲ ਬਸ ਹਾਂਜੀ ਇੱਕ ਬੇਟਾ ਹਾਂਜੀ ਭਾਈ ਜੀ ਲੜਕੇ ਦੀ ਮੌਤ ਹੋਈ ਕਹਿੰਦੇ ਥਾਰੇ ਸਾਹ ਸਾਨੂੰ ਪਤਾ ਲੱਗੇ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾ ਲਾਤ ਦੇ ਵਿੱਚ ਥੋੜੀ ਤਬੀਅਤ ਖਰਾਬ ਹੋ ਗਈ ਸੀ ਉਸਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ ਐਸ ਐਚਓ ਸਾਹਿਬ ਤੇ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ ਨਾਲ ਦੀ ਨਾਲ ਗੁਰਨਾਨਕ ਦੇ ਹਸਪੀਟਲ ਜਿੱਥੇ ਕੀ ਜਿਹੜੇ ਇਲਾਜ ਉਸਦੀ ਡੈਥ ਹੋ ਗਈ ਸੀ ਜੀ ਸਰ ਪਰ ਮਾਰ ਕੇ ਬਣਾ ਨੇ ਦੇ ਅੰਦਰ ਹੋਈ ਹੈ ਕਿ ਯਾ ਹਸਪਤਲ ਦੇ ਵਿੱਚ ਨਹੀਂ ਹਸਪੀਟਲ ਦੇ ਵਿੱਚ ਹੋਈ ਸੀ ਵੈਨ ਹੀ ਵਾਸ ਅੰਡਰਗੋਇੰਗ ਟ੍ਰੀਟਮੈਂਟ ਉਦੇ ਟਾਈਮ ਤੇ ਇਹਦੀ ਡੈਥ ਹੋਈ ਸਰ ਇਹ ਜਿਹੜਾ ਲਿਆਦਾ ਸ਼ਖਸ ਇਹ ਕਿਹੜੇ ਕੇਸ ਚ ਲੈ ਕੇ ਆਏ ਸੀ ਇਹ ਐਨਡੀ ਦੇ ਕੇਸ ਚ ਸੀਗਾ ਤੇ ਇਹਦੇ ਚ ਜਿਹੜੀ ਰਿਪੋਰਟਸ ਆਈ ਹੈਗੀਆਂ ਉਹਦੇ ਚ ਵੀ ਡਾਕਟਰ ਨੇ ਕਿਹਾ ਕਿ ਨੋ ਇਨਜਰੀ ਫਰੈਸ਼ ਇਨਜਰੀਜ਼ ਫਾਊਂਡ অর ਐਨੀਥਿੰਗ ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ ਇਹਨਾਂ ਨੂੰ ਪ੍ਰੋਪਰ ਬਿਸਕਟ ਚਾਹ ਜੋ ਵੀ ਖਾਣਾ ਦੇ ਕੇ ਗਈ ਸੀ ਇਹਨੇ ਖਾਇਆ ਬਸ ਇਹ ਸੱਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨੀਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਇਹਨਾਂ ਨੂੰ ਹਸਪਤਾਲ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਅੰਡਰ ਟਰੀਟਮੈਂਟ ਇਹਨਾਂ ਦੀ ਡੈਥ ਸੀ ਸੈਟ ਦੇ ਮਾਈਸ ਦੀ ਪਰ ਬਾਈਬਲ ਨੂੰ ਕਿਹਾ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ ਜਦੋਂ ਰੋ ਰਿਆ ਸੀ ਔਰ ਕਹਿ ਰਿਹਾ ਸੀ ਮੈਨੂੰ ਕੁੱਟਿਆ ਬੋਝ ਜ਼ਿਆਦਾ ਮੇਰਾ ਮੇਰਾ ਇਲਾਜ ਕਰਵਾਓ ਐਵੇਂ ਕਿ ਰਾਤ ਨੂੰ ਹੀ ਸਾਡਾ ਮੈਡੀਕਲ ਇਹਦਾ ਕਰਵਾਇਆ ਸੀਗਾ ਐਂਡ देयर वाज नो ਫਰੈਸ਼ ਇੰਜਰੀ ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਕਾਇਦਾ ਇਹਦੇ ਤੇ ਬਾਕੀ ਤਾਂ ਦੇਖੋ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਬੈਠਦੀ ਸਭ ਕੁਝ ਹੁੰਦਾ ਆਫਟਰ ਪੋਸਟਮਾਰਟਮ ਚ ਕਲੀਅਰ ਹੋ ਹੀ ਜਾਏਗਾ ਬਟ ਐਸੀ ਚੀਜ਼ ਕੋਈ ਹੋਈ ਨਹੀਂ ਹੈ ਤੁਹਾਨੂੰ ਬੁੱਧਵਾਰ ਦਾ ਲੈ ਕੇ ਇੱਥੇ ਸਾਨੂੰ ਰਿਮਾਂਡ ਤੇ ਗਾ ਸੀ ਹਾਂਜੀ ਰਿਮਾਂਡ ਤੇ ਸੀਗਾ ਜੀ ਇਹਨੂੰ ਜੁਡੀਸ਼ੀਅਲ ਕਸਟਡੀ ਚ ਅਸੀਂ ਭੇਜ ਰਹੇ ਸੀਗੇ ਉਹ ਕਾਜ਼ੇ ਰਿਮਾਂਡ ਤੇ ਸੀ ਬਟ ਇੱਕ ਮਲਾਜਮ ਤੇ ਕਹਿੰਦੇ ਤੇ ਨੇ ਕਿ ਉਹਨਾਂ ਵੱਲੋਂ ਘਰੋਂ ਕੋਰਟ ਤੇ ਲਿਆਂਦੇ ਗਿਆ ਸੀ ਸਾਡੇ ਕੋਲ ਸਾਰਾ ਪ੍ਰੂਫ ਹੈ ਜੀ ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ ਡਾਕਟਰ ਨੇ ਮੈਡੀਕਲ ਨੇ ਕਿਹਾ ਕਿ ਨੋ ਇੰਜਰੀਜ਼ ਵਰ ਫਾਊਂਡ ਉਦੇ ਵਿੱਚ ਹਾਊ ਕੈਨ ਦੇ ਕੈਨ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ ਕੋਈ ਐਸਆਈ ਵੀ ਪੋਜ਼ਿਟਿਵ ਵੀ ਹੈਗਾ ਸੀ ਇਹ ਵੀ ਲਿਖਿਆ ਹੋਇਆ ਐਚਸੀਪੀ ਤੇ ਐਚਆਈਵੀ ਦਾ ਵੀ ਟੈਸਟ ਹੋਇਆ ਜੀ ਰਿਪੋਰਟ ਦੇ ਵਿੱਚ ਆਇਆ ਥੈਟ ਸੁਜੈਸਟ ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ ਜੋ ਕਿ ਅਸੀਂ ਜਿਸ ਕੇਸ ਚ ਪੜਿਆ ਹੈਗਾ ਬਾਅਦ ਦੇ ਬਾਅਦ ਧਰਨਾ ਲਗਾਇਆ ਹੁਣ ਉਹ ਕਿਸ ਤਰੀਕੇ ਨਾਲ ਆਪਾਂ ਹੈਂਡਲ ਕਰਦੇ ਵੀ ਹਾਂ ਉਹਨਾਂ ਨੂੰ ਕਿਸ ਤਰ੍ਹਾਂ ਇਹ ਹੈ ਕਿ ਜੀ ਆਸ਼ਵਾਸਨ ਉਹਨਾਂ ਨੂੰ ਹੀ ਦਿੱਤਾ ਜਾਂਦਾ ਕਿ ਸਭ ਕੁਝ ਫੇਅਰ ਐਂਡ ਸਕਵੇਅਰ ਜਾਂਚ ਹੋਏਗੀ ਇਹਦੇ ਵਿੱਚ ਕਿਸੇ ਦਾ ਵੀ ਅਨਬਿਊ ਪ੍ਰੈਸ਼ਰ ਐਂਡ ਐਨੀਥਿੰਗ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਬਕਾਇਦਾ ਜੁਡੀਸ਼ੀਅਲ ਇਨਕੁਆਇਰੀ ਜਿਹੜੀ